ਮੈਂ ਕਾਫੀ ਚਿਰ ਤੋਂ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਕਾਰੋਬਾਰ ਹੋ ਰਿਹਾ, ਉਹਦੇ ਖਿਲਾਫ ਬੋਲ ਰਿਹਾ ਸੀ, ਜਿਹਦਾ ਰਿਜ਼ਲਟ ਮੈਨੂੰ ਅੱਜ ਆਪਣੀ ਸਰੀਰ ਦੇ ਉੱਪਰ ਜਿਹੜੇ ਵਾਰਦਾਤਾਂ ਹੋਈਆਂ, ਤੁਹਾਡੇ ਸਾਹਮਣੇ ਆ। ਪੰਜਾਬ 'ਚ ਜਿਹੜੀ ਫਿਰੌਤੀਆਂ ਦੌਰ ਚੱਲਦਾ ਪਿਆ, ਨਸ਼ੇ ਦਾ ਚੱਲਦਾ ਪਿਆ, ਕਤਲੋ ਗਾਰਤ ਜਿਹੜੀ ਮਚੀ ਹੈ, ਉਹਦੇ ਖਿਲਾਫ ਮੈਂ ਇੱਕ ਖਬਰ ਲਿਖੀ ਸੀ ਪੰਜਾਬ ਦੇ ਵਿੱਚ, ਬੋਲੀ ਕਿ ਪੰਜਾਬ ਬਿਹਾਰ ਬਣ ਗਿਆ, ਬਟਾਲਾ ਉਹਦੀ ਰਾਜਧਾਨੀ, ਕਿਉਂਕਿ ਬਟਾਲਾ ਵਿੱਚ ਜੋ ਕੁਝ ਹੋ ਰਿਹਾ, ਉਹ ਸਾਡੀ ਸਮਝ ਤੋਂ ਬਾਹਰ ਆ। ਅੱਜ ਤੱਕ ਪੰਜਾਬ ਦੇ ਵਿੱਚ ਇੰਨਾ ਗੰਦ ਨਹੀਂ ਪਿਆ ਜਿੰਨਾ ਕਿ ਬਟਾਲੇ ਵਿੱਚ ਪਿਆ। ਚਿੱਟਾ ਲੈਣਾ ਸ਼ਰੇਆਮ ਲੈ ਲਓ, ਜੂਆ ਕਰਾਉਣਾ ਸ਼ਰੇਆਮ ਕਰਾ ਲਓ, ਮੈਂ ਆਪਣੇ ਦੜਾ ਸੱਟਾ ਕਰਾਉਣਾ ਤੇ ਉਹ ਵੀ ਕਰਾ ਲਓ, ਜੇ ਕੋਈ ਹੋਰ ਕੋਈ ਕੰਮ ਹੈ ਗੈਰ ਕਾਨੂੰਨੀ ਕਰਾਉਣਾ ਤੇ ਉਹ ਵੀ ਕਰਾ ਲਓ। ਜਿਹਦੇ ਖਿਲਾਫ ਆਪਾਂ ਪਿੱਛੇ ਜਿਹੇ ਕਤਲ ਜਿਹੜੇ ਹੋਏ ਆ, ਉਹਦੇ 'ਚ ਫਿਰੌਤੀਆਂ ਦੇ ਬੜਾ ਤਗੜਾ ਦੌਰ ਆ। ਕੋਈ ਬੰਦਾ ਐਸਾ ਨਹੀਂ ਜਿਹਨੇ ਫਿਰੌਤੀਆਂ ਨਹੀਂ ਦਿੱਤੀਆਂ ਬਟਾਲੇ ਚੋਂ। ਮਤਲਬ ਬਟਾਲਾ ਸਮਝੋ ਖਾਲੀ ਕਰ ਦਿੱਤਾ ਇਹਨਾਂ ਨੇ। ਅੱਜ ਉਹਦਾ ਨਤੀਜਾ ਮੈਨੂੰ ਭੁਗਤਣਾ ਪਿਆ ਕਿ ਜਿਹੜਾ ਕੁਝ ਦਿਨ ਪਹਿਲੇ ਆਪਾਂ ਬਟਾਲਾ ਬੰਦ ਕਰਾਇਆ ਸੀ ਦੋ ਕਤਲਾਂ ਦੇ ਵਿਰੋਧ ਦੇ ਵਿੱਚ, ਉਹਦਾ ਖਮਿਆਜਾ ਹੋਇਆ ਕਿ ਤੁਸੀਂ ਬੋਲਣੇ ਜ਼ਬਾਨ ਬੰਦ ਕਰਨੀ ਚਾਹੁੰਦੀ ਹੈ। ਲੇਕਿਨ ਮੈਂ 40 ਸਾਲ, 45 ਸਾਲ ਹੋ ਗਏ ਆ, ਮੈਂ ਲੋਕਾਂ ਦੇ ਹਿੱਤ ਲਈ ਬੋਲਦਾ ਤੇ ਗਾਂਹ ਵੀ ਮੈਂ ਬੋਲਦਾ ਰਹਾਂਗਾ, ਤੇ ਜੇ ਮੈਨੂੰ ਭਾਵੇਂ ਮੇਰੀ ਜਾਨ ਵੀ ਲੈਣੀ ਇਹਨਾਂ ਲੋਕਾਂ ਨੇ ਤੇ ਲੈ ਲੈਣ, ਮੈਂ ਉਸ ਗੱਲ ਨੂੰ ਤਿਆਰ ਬੈਠਾ।
ਹੋਰ ਕਿੰਨੇ ਜਣੇ ਹਮਲਾ ਕੀਤਾ?
ਤਿੰਨ ਬੰਦੇ ਸੀ ਇਹ, ਪਰ ਲੇਕਿਨ ਇਹਦੇ ਮਗਰ ਕੋਈ ਸਾਜ਼ਿਸ਼ ਬੜੀ ਵੱਡੀ ਆ, ਕਿਉਂਕਿ ਉਹਨਾਂ ਦੀ ਇੰਨੀ ਹੈਸੀਅਤ ਨਹੀਂ ਆ।
ਇਹ ਪਛਾਣ ਤੁਹਾਨੂੰ ਬੰਦੇ?
ਮੈਨੂੰ ਬੰਦੇ ਦੀ ਪਛਾਣ ਹੈ, ਮੈਂ ਪੁਲਿਸ ਨੂੰ ਦੱਸਿਆ, ਲੇਕਿਨ ਇਹਦੇ ਮਗਰ ਬੜੀ ਵੱਡੀ ਸਾਜ਼ਿਸ਼ ਆ ਜਿਹੜੀ ਜਿਨ੍ਹਾਂ ਨੇ ਬਿਲਕੁਲ ਸੁਪਾਰੀ ਦਿੱਤੀ ਆ, ਜੋ ਵੀ ਕੀਤਾ, ਮੈਨੂੰ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਆ, ਲੇਕਿਨ ਇਹ ਕਿਸੇ ਹੋਰ ਦੇ ਇਸ਼ਾਰੇ ਦੇ ਉੱਪਰ ਸਾਰਾ ਕੰਮ ਹੋਇਆ।
ਜੋ ਪੰਜਾਬ ਸਰਕਾਰ ਨੇ ਤੁਹਾਨੂੰ ਗਨਮੈਨ ਦਿੱਤੇ ਹੈਗੇ?
ਨਹੀਂ, ਮੇਰੇ ਗਨਮੈਨ ਤਾਂ ਖੋਹ ਲਿਆ ਜੀ ਇਹਨਾਂ ਨੇ। ਜਦੋਂ ਐਸਐਸਪੀ ਆਇਆ ਬਟਾਲੇ ਵਿੱਚ, ਉਦੋਂ ਦੇ ਗਨਮੈਨ ਮੇਰੇ ਸਾਰੇ ਮੇਰੇ ਕੋਲ ਪਹਿਲੇ 40 ਸਾਲ ਹੋ ਗਏ ਮੇਰੇ ਕੋਲ ਗਨਮੈਨ, ਲੇਕਿਨ ਇਹਨਾਂ ਨੇ ਆ ਕੇ ਬਿਲਕੁਲ ਲੈ ਲਿਆ।
ਕੀ ਕਹਿਣਾ ਚਾਹੁੰਦੇ ਹੋ?
ਕਹਿੰਦਾ ਮੈਂ ਕੁਛ ਨਹੀਂ ਕਹਿਣਾ, ਜੇ ਲੋਕੀ ਬਿਲਕੁਲ, ਮੈਂ ਕਿਹਾ ਜੀ ਪੰਜਾਬ 'ਚ ਜੰਗਲ ਰਾਜ ਬਣਿਆ, ਇਹ ਤੁਹਾਡੇ ਸਾਹ ਕੋਈ ਬੰਦਾ ਵੀ ਸੇਫ ਨਹੀਂ ਆ।
ਹੋਰ ਵੀ ਕਿਸੇ ਤੇ ਹਮਲਾ ਹੋ ਸਕਦਾ ਕੀ?
ਕੋਈ ਬੰਦਾ ਆਪ ਮੇਰੇ ਕੋਲ ਬੈਠਾ ਜਿਹਨੂੰ ਬੰਦੇ ਨੂੰ ਧਮਕੀਆਂ ਆਉਂਦੇ ਰੋਜ਼ ਹੀ, ਬੁਰਾ ਹਾਲ ਆ। ਗਗਨ ਪਲਾਜ਼ਾ ਵੀ ਮੇਰੇ ਨਾਲ ਨੇ, ਆ ਉੱਪਰ ਕਾਹੀ ਬੈਠੇ ਆ, ਇਹਨਾਂ ਨੂੰ ਵੀ ਤਾਂ ਵਿੱਕੀ ਤ੍ਰੇਹਨ ਮੇਰੇ ਕੋਲ ਆ, ਮੇਰੇ ਸਾਥੀ ਆ, ਉਹਨਾਂ ਨੂੰ ਧਮਕੀਆਂ ਆਉਂਦੀਆਂ। ਕਿਸੇ ਬੰਦੇ ਦੀ ਕੋਈ ਸੇਫਟੀ ਨਹੀਂ। ਜਿਹੜੀ ਕੋਈ ਚਮਚਾਗਿਰੀ ਕਰੂਗਾ ਉਹਨੂੰ ਸਿਕਿਉਰਿਟੀ ਮਿਲ ਜੂਗੀ, ਜਿਹੜਾ ਨਹੀਂ ਉਹਨੂੰ ਨਹੀਂ। ਆਪਾਂ ਨੂੰ ਸਿਕਿਉਰਿਟੀ ਦੀ ਲੋੜ ਨਹੀਂ, ਨਾ ਆਪਾਂ ਨੂੰ ਚਾਹੀਦੀ, ਨਾ ਮੰਗੀ ਹੈ ਕਦੀ।
ਕੀ ਕੀ ਲੱਗਦਾ ਕਿ ਇਹਦੀ ਸਿਆਸਤ ਹੈ ਪਿੱਛੇ?
ਬਿਲਕੁਲ, ਸਿਆਸਤ ਕੀ, ਸਿਆਸਤ ਵੀ ਹੈ ਤੇ ਆਪਣੇ ਪੁਲਿਸ ਦਾ ਵੀ ਹੱਥ ਆ ਮਗਰ। ਬਿਲਕੁਲ ਕੋਈ ਆਪਣੀ ਜਾਨ ਨੂੰ ਖਤਰਾ, ਕਿਉਂਕਿ ਮੈਂ ਪਿੱਛੇ ਜਿਹੇ ਇੱਕ ਗੱਲ ਕੀਤੀ ਸੀ ਕਿ ਇੱਕ ਬੰਦਾ ਸ਼ਰੇਆਮ ਚਿੱਟਾ ਵੇਚਣ ਡਿਆ ਤੇ ਪੁਲਿਸ ਦੇ ਪ੍ਰੋਟੈਕਸ਼ਨ ਮਿਲੀ ਵੀ ਉਹਨੂੰ, ਵੀ ਚੈਨਲ ਦੇ ਉੱਪਰ ਵੀ ਚੱਲੀ ਉਹਨੂੰ। ਮੈਨੂੰ ਕੋਈ ਡਰ ਨਹੀਂ, ਜਦੋਂ ਜੋ ਹੋਏਗਾ ਮੈਂ ਝੱਲੂੰਗਾ ਆਪਣੇ।
ਇਹ ਪੰਜਾਬ ਦੇ ਵਿੱਚ ਇੰਨਾ ਮਾਹੌਲ ਖਰਾਬ ਹੋ ਚੁੱਕਾ ਹੈ, ਧਮਕੀਆਂ ਆਉਣੀਆਂ ਜਾਂ ਉਹ ਇਹਨਾਂ ਵਾਸਤੇ ਮੈਂ ਕਿਹਾ ਜਿਹਾ ਛੋਟਾ ਜਿਹਾ ਕੰਮ ਵਾ। ਪ੍ਰਸ਼ਾਸਨ ਜਿਹੜਾ ਵੀ ਕੁੰਭ ਦੀ ਨੀਂਦ ਤੇ ਸੁੱਤਾ ਹੋਇਆ।
ਸਰ, ਆਪਣਾ ਨਾਮ ਪਹਿਲਾਂ।
ਮੇਰਾ ਨਾਮ doctor Arvinder Sharma, medical officer, civil hospital Batala.
ਹਾਂਜੀ, ਪ੍ਰਧਾਨ ਜੀ ਆਏ ਨੇ ਜਿਹੜੇ ਨਈਅਰ ਸਾਹਿਬ, ਉਹਨਾਂ ਨੂੰ ਕਿੱਥੇ ਕਿੱਥੇ ਸੱਟਾਂ ਸੀ ਤੇ ਕੀ ਹਾਲਤ ਵਿੱਚ ਆਏ?
ਸਾਡੇ ਕੋਲ ਨਾ ਪੇਸ਼ੈਂਟ ਆਇਆ ਰਮੇਸ਼ ਕੁਮਾਰ ਸਨ ਆਫ ਸ਼੍ਰੀ ਰਾਮ ਲੁਭਾਇਆ ਜੀ, ਸਮਾਂ ਤਕਰੀਬਨ 7:45 ਤੇ ਆਏ ਨੇ।
ਉਹਨਾਂ ਦੇ ਮਲਟੀਪਲ ਇੰਜਰੀ ਸੀਗੀ। ਉਹਨਾਂ ਦੀ multiple injuries as per report MLR conduct ਕਰਕੇ ਅਸੀਂ ਕੰਸਰਨਡ ਪੁਲਿਸ ਸਟੇਸ਼ਨ ਨੂੰ ਭੇਜ ਦਿੱਤੀ ਹੈ। ਪੇਸ਼ੈਂਟ ਐਡਮਿਟ ਹੈ ਤੇ ਹਾਲਾਤ ਫਿਲਹਾਲ ਦੀ ਘੜੀ ਉਹਨਾਂ ਦੀ ਸਟੇਬਲ ਹੈ, ਐਡਮਿਟ ਨੇ, ਨਿਗਰਾਨੀ ਹੇਠ ਨੇ। ਹਾਂਜੀ।
ਔਰ ਕਿੱਥੇ ਕਿੱਥੇ ਸੱਟ ਸੀ ਉਹਨਾਂ ਨੂੰ?
ਉਹ MLR ਦੇ ਵਿੱਚ ਅਸੀਂ ਡਿਸਕ੍ਰਾਈਬ ਕਰ ਚੁੱਕੇ ਹਾਂ, ਅਲੱਗ-ਅਲੱਗ ਜੇ ਪਾਰਟ ਦੇ ਵਿੱਚ ਸੱਟਾਂ ਸੀਗੀਆਂ ਉਹਨਾਂ ਦੇ ਆਪਾਂ ਡਿਸਕ੍ਰਾਈਬ।
ਸਰ, ਪਹਿਲਾਂ ਆਪਣਾ ਸਰ ਐਸਐਸ ਆਪਣਾ ਨਾਮ ਬੋਲਿਓ ਜੀ।
ਮੈਂ SHO city Batala Sukhjinder Singh.
ਹਾਂਜੀ ਸਰ, ਨਈਅਰ ਸਾਹਿਬ ਦੇ ਉੱਤੇ ਹਮਲਾ ਹੋਇਆ, ਕੀ ਜਾਣਕਾਰੀ ਹੈ, ਕਿੱਥੇ ਸੱਟ ਲੱਗੀ ਉਹਨਾਂ ਨੂੰ?
ਨਈਅਰ ਸਾਹਿਬ ਤੇ ਹਮਲੇ ਸੰਬੰਧੀ ਸੂਚਨਾ ਮਿਲੀ। ਮਿਲਣ ਤੇ ਆਪਾਂ ਸਾਰੀ ਪੁਲਿਸ ਪਾਰਟੀ ਇੱਥੇ ਹਸਪੀਟਲ ਪੁੱਜੇ, ਉਹਨਾਂ ਦਾ ਬਿਆਨ ਹਾਸਲ ਕੀਤਾ ਹੈ। ਜਿਸ ਵਿਅਕਤੀ ਵੱਲੋਂ ਉਹਨਾਂ ਦੇ ਖਿਲਾਫ ਆਪਣੇ ਐਕਸ਼ਨ ਲਿਆ ਹੈ ਜਾਂ ਸੱਟਾਂ ਮਾਰੀਆਂ, ਉਹਦੇ ਖਿਲਾਫ ਆਪਾਂ ਜੋ ਬਣਦੀ ਕਾਰਵਾਈ ਕਰ ਰਹੇ ਹਾਂ।
ਕੋਈ ਪਛਾਣ, ਕੋਈ ਨਾਮ ਕੋਈ ਉਹਨਾਂ ਦਾ?
ਉਹਨਾਂ ਕੋਲ ਬਾਬਾ ਨਾਂ ਦਾ ਵਿਅਕਤੀ ਦੇ ਨਾਲ ਦੋ ਹੋਰ ਵਿਅਕਤੀ ਲਿਖਾਏ ਨੇ, ਉਹਨੂੰ ਆਇਡੈਂਟੀਫਾਈ ਕਰਕੇ ਆਪਾਂ ਅਰੈਸਟ ਕਰਾਂਗੇ ਉਹਨਾਂ ਨੂੰ।
ਕੋਈ ਛਾਪੇਮਾਰੀ ਹੋ ਰਹੀ ਹੈ ਉਹਨਾਂ ਵੱਲ ਜੀ?
ਛਾਪੇਮਾਰੀ ਇਸ ਤੋਂ ਬਾਅਦ ਹੋਊਗੀ, ਟੀਮਾਂ ਭੇਜੀਆਂ ਨੇ ਤੇ ਇਹਨਾਂ ਨੂੰ ਕਾਬੂ ਕਰਾਂਗੇ।
ਤੇ ਸਵੇਰ ਤੱਕ ਹੋ ਜਾਣਗੇ ਅਰੈਸਟ, ਇਹਨਾਂ ਨੂੰ ਪੂਰਾ ਇਨਸਾਫ ਮਿਲ ਜਾਏਗਾ?
ਨਹੀਂ, ਕੋਸ਼ਿਸ਼ ਕਰਾਂਗੇ ਬਿਲਕੁਲ, ਕਿਉਂ ਨਹੀਂ ਕਰਨਗੇ।
Okay, thank you.
ਸਰਕਾਰਾਂ ਜੇ ਨਿਕੰਮੀ ਸਰਕਾਰ ਆਈ ਹੈ, ਇਹ ਸਰਕਾਰ ਦੇ ਵਿੱਚ ਹੀ ਇਹ ਕੁਝ ਹੋ ਰਿਹਾ। ਕਿਸੇ ਨੂੰ ਫਿਰੌਤੀਆਂ ਮੰਗੀ ਜਾਂਦੀਆਂ, ਕਿਸੇ ਨੂੰ ਗੋਲੀਆਂ ਚੱਲੀ ਜਾਂਦੀਆਂ, ਕਿਸੇ ਨੂੰ ਧਮਕੀਆਂ ਲੱਗਣਗੀਆਂ ਤੇ ਇਦਾਂ ਦੀਆਂ ਵਾਰਦਾਤਾਂ ਹੋਣਗੀਆਂ। ਵੀ ਜਿਹੜਾ ਕਿ ਲੀਡਰ, ਜਿਹੜੇ ਕਿ ਜ਼ਿੰਮੇਦਾਰ ਬੰਦੇ, ਜਿਹੜੇ ਕਿ ਸਮਾਜ ਦੇ ਵਿੱਚ ਕੋਈ ਗਲਤ ਕੰਮ ਹੁੰਦਾ ਵਾ ਉਹਦੇ ਤੇ ਬੋਲਦੇ ਨੇ ਤੇ ਉਹਨਾਂ ਨੂੰ ਦਬਾਇਆ ਜਾਂਦਾ। ਵੀ ਆਪਾਂ ਇਸ ਚੀਜ਼ ਦੇ ਦੱਬਣ ਵਾਲੇ ਹੈ ਨਹੀਂ, ਨਾ ਇਹ ਗਿੱਦੜ ਧਮਕੀਆਂ ਤੋਂ ਨਾ ਡਰਦੇ ਆ। ਵੀ ਸ਼ੁਜਾ ਭੱਟੀ ਤੱਕ ਧਮਕੀਆਂ ਲਗਾਈਆਂ, ਆਪਾਂ ਉਹਦੀ ਵੀ ਨਹੀਂ ਕਦੀ ਪਰਵਾਹ ਕਰਦੇ। ਜਿਹੜਾ ਕਿ ਮਰਜ਼ੀ ਉਹ ਵਿਦੇਸ਼ ਵਿੱਚ ਬਹਿ ਕੇ ਭੌਂਕਦਾ ਕੁੱਤਿਆਂ ਵਾਂਗੂ, ਆਪਾਂ ਉਹਨੂੰ ਵੀ ਕਦੀ ਸਮਝਦੇ ਕੁਛ। ਇਦਾਂ ਦੇ ਜਿਹੜੇ ਕਿ ਬੰਦੇ ਜਿਹੜੇ ਕਿ ਵਾਰਦਾਤ ਕਰਦੇ ਨੇ, ਵੀ ਆਪਾਂ ਪ੍ਰਧਾਨ ਨਹੀਂ ਸੇਫ ਤੇ ਪਬਲਿਕ ਵੀ ਨਹੀਂ ਸੇਫ। ਦੇਖੋ, ਜੋ ਇਹਨਾਂ ਦੇ ਪ੍ਰਧਾਨ ਯੋਗਰਾਜ ਜੀ ਜਿਹੜੇ ਹੈਗੇ ਨੇ, ਉਹ ਆਉਣਗੇ, ਜੋ ਇਹਨਾਂ ਦੀ ਰਣਨੀਤੀ ਹੋਏਗੀ, ਸਾਡੇ ਨਾਲ ਸਾਰੇ ਸੰਗਠਨ ਬੈਠੇ ਹੋਏ ਨੇ ਇੱਥੇ, ਸ਼ਿਵ ਸੈਨਾ ਵੀ ਬੈਠੀ ਹੈ ਵੀ, ਜਿਹਦਾ ਵੀ ਕਾਂਗਰਸ ਪਾਰਟੀ ਦੇ ਬੈਠੇ ਸੀ ਇੱਥੇ ਸਾਰਿਆਂ ਨੇ, ਹਨੀ ਜੀ ਵੀ ਆਏ ਹੋਏ ਨੇ ਧਾਰੀਵਾਲ ਤੋਂ। ਜਿਹੜੇ ਵੀ ਇਹਨਾਂ ਦੇ ਸੰਗਠਨ ਦੇ ਪ੍ਰਧਾਨ ਜੋ ਇਹ ਕਰਨਗੇ, ਆਪਾਂ ਸਾਰੇ ਹਿੰਦੂ ਸੰਗਠਨ ਜਿੰਨੇ ਵੀ ਹੈ ਉਹ ਸਾਰਿਆਂ ਦੇ ਨਾਲ ਆਪਾਂ ਇਕੱਠੇ ਹੋ ਕੇ ਚੱਲਾਂਗੇ। ਇਹ ਨਿੰਦਣਯੋਗ ਗੱਲ ਵਾ, ਅੱਜ ਇਹਦੇ ਤੇ ਆ, ਕੱਲ ਸਾਡੇ ਤੇ ਵੀ ਹੋ ਸਕਦਾ। ਜ਼ਰੂਰੀ ਨਹੀਂ ਹੈ ਕਿ ਇਹਦੇ ਵੀ ਇਹ ਗੁੰਡਾ ਰਾਜ ਵੀ ਮਾੜੀ ਸਰਕਾਰ ਜਿਹੜੀ ਆਈ ਹੈ, ਇਹ ਨਿਕੰਮੀ ਸਰਕਾਰ ਕਾਰਨ ਹੋ ਰਿਹਾ, ਉਦਾਂ ਨਹੀਂ ਹੋ ਰਿਹਾ। ਫਿਰੌਤੀਆਂ ਹੋ ਰਹੀਆਂ, ਗੋਲੀਆਂ ਚੱਲ ਰਹੀਆਂ। ਜੱਸਾ ਸਿੰਘ ਹਾਲ ਦੇ ਵਿੱਚ ਬੱਚੇ ਮਰ ਗਿਆ, ਪਹਿਲਾਂ ਦੱਸੋ ਇਹ ਕੋਈ ਗੱਲ ਥੋੜਾ? ਇਹ ਇੰਨੀ ਕੁ ਮਾੜੀ ਸਰਕਾਰ, ਇਹ ਆਪਾਂ ਇਹ ਤੇ ਕਹੀਏ ਨਾ ਵੀ ਉਹ ਵੀ ਮਾੜੀ ਹੈ ਸਾਡੇ ਵਾਸਤੇ।
ਅੰਕਿਤ ਅਗਰਵਾਲ ਜੀ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਰਾਸ਼ਟਰੀ ਜਨਰਲ ਸਕੱਤਰ।
ਅੱਜ ਨਈਅਰ ਸਾਹਿਬ ਤੇ ਬਹੁਤ ਜਾਨਲੇਵਾ ਹਮਲਾ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਹੀ ਨਿੰਦਣਯੋਗ ਗੱਲ ਹੈ ਜੀ। ਸੀਨੀਅਰ ਲੀਡਰ ਨੇ ਸਾਡੇ, ਹਿੰਦੂ ਸਮਾਜ 'ਚ ਉੱਚਾ ਰੁਤਬਾ ਰੱਖਦੇ ਨੇ, ਹੱਕ ਸੱਚ ਦੀ ਹਮੇਸ਼ਾ ਲੜਾਈ ਵਾਸਤੇ ਪਹਿਰਾ ਦਿੰਦੇ ਆਏ ਨੇ, ਨਸ਼ਿਆਂ ਖਿਲਾਫ, ਜੂਏ, ਦੜੇ ਸੱਟੇ, ਕਤਲਾਂ ਦੇ ਖਿਲਾਫ ਹਰ ਵੇਲੇ ਬੋਲਦੇ ਆਏ ਨੇ, ਆਪਣੀ ਜ਼ੁਲਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਆਏ ਨੇ। ਜੇ ਬੁਲਾਰਿਆਂ ਨੂੰ ਇਸੇ ਤਰ੍ਹਾਂ ਹੀ ਦਬਾਇਆ ਗਿਆ ਤੇ ਜਿਹੜੇ ਸਮਾਜ ਵਿੱਚ ਆਮ ਵਿਚਰਨ ਵਾਲੇ ਲੋਕ ਆ, ਉਹਨਾਂ ਦਾ ਇੱਥੋਂ ਪਲਾਇਨ ਕਰਨਾ ਨਿਸ਼ਚਿਤ ਆ। ਪ੍ਰਸ਼ਾਸਨ ਕੋਲੋਂ ਕਦੀ ਗਨਮੈਨ ਮੰਗਣ ਨਹੀਂ ਗਏ, ਪਰ ਜਿਹੜੇ ਪ੍ਰਸ਼ਾਸਨ ਨੂੰ ਜਿਹੜੀ ਬਣਦੀ ਆ ਆਪਣੀ ਕਿ ਜਿਹੜੇ ਪ੍ਰਧਾਨ ਨੇ, ਜਿਨ੍ਹਾਂ ਉੱਤੇ ਹਮਲਾ ਹੋਣ ਦੀ ਸ਼ੰਕਾ ਵਾ, ਜਿਨ੍ਹਾਂ ਉੱਤੇ ਹਮਲੇ ਹੁੰਦੇ ਆਏ ਨੇ, ਉਹਨਾਂ ਦੀ ਸੁਰੱਖਿਆ ਜਿਹੜੀ ਜਾਨ ਮਾਲ ਦੀ ਰਾਖੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ ਕਿਸ ਤਰ੍ਹਾਂ ਪ੍ਰੋਵਾਈਡ ਕਰਨੀ ਹੈ। ਇੱਕ ਆਮ ਬੰਦਾ ਆਪਣੇ ਘਰੋਂ ਉੱਠ ਕੇ ਬਾਜ਼ਾਰ ਜਾ ਰਿਹਾ ਜਾਂ ਦੁਕਾਨ ਬੰਦ ਕਰਕੇ ਆ ਰਿਹਾ, ਉਹਨੂੰ ਗੋਲੀ ਵੱਜ ਜਾਂਦੀ, ਬੱਚਾ ਘਰ ਹੀ ਨਹੀਂ ਪਹੁੰਚਦਾ। ਬੜੀ ਨਿੰਦਣਯੋਗ ਗੱਲ ਆ ਤੇ ਬਟਾਲੇ ਸ਼ਹਿਰ ਵਿੱਚ ਇਹੋ ਜਿਹੀਆਂ ਵਾਰਦਾਤਾਂ ਦੀ ਕੋਈ ਜਗ੍ਹਾ ਨਹੀਂ। ਇਹ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਆ, ਪ੍ਰਸ਼ਾਸਨ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇ ਤੇ ਜਿਨ੍ਹਾਂ ਨੇ ਆਹ ਹਮਲਾ ਕੀਤਾ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿਓ ਕਿ ਇੱਕ ਮਿਸਾਲ ਬਣੇ।
ਕੀ ਮੰਗ ਹੈ ਆਪਣੀ?
ਮੈਂ ਰੋਹਿਤ ਬੈਂਗੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦਾ ਪੰਜਾਬ ਦਾ ਵਾਈਸ ਪ੍ਰਧਾਨ ਹਾਂ ਤੇ ਰਮੇਸ਼ ਨਈਅਰ ਦੀ ਆਪਾਂ ਟੀਮ ਸਾਰੀ ਸਾਡੀ ਇਕੱਠੇ ਪੰਜਾਬ 'ਚ ਕੰਮ ਕਰਦੀ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਰਮੇਸ਼ ਨਈਅਰ ਇੱਕ ਬਹੁਤ ਹੀ ਪੁਰਾਣਾ, ਬਟਾਲੇ ਤੋਂ ਕੋਈ 40-45 ਸਾਲ ਤੋਂ ਸ਼ਿਵ ਸੈਨਾ ਦਾ ਜ਼ਮੀਨੀ ਲੀਡਰ ਆ, ਜਿਹੜਾ ਅਕਸਰ ਪੰਜਾਬ ਦੇ ਅੰਦਰ ਨਸ਼ੇ ਦੇ ਖਿਲਾਫ, ਖਾਸ ਕਰਕੇ ਬਟਾਲੇ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਨਸ਼ੇ ਦੇ ਖਿਲਾਫ ਬੋਲਦਾ। ਅੱਜ ਅਸੀਂ ਜੋ ਵੀਡੀਓ ਵੇਖੀ ਹੈ, ਜੋ ਇਹਨਾਂ ਦੇ ਉੱਪਰ ਹਮਲਾ ਹੋ ਰਿਹਾ, ਉਹ ਵੀ ਕੁਝ ਲੋਕ ਕੋਈ ਇਹਨੇ ਸਵਾਦ ਦੇ ਨਹੀਂ, ਕੋਈ ਨਸ਼ਾ ਤਸਕਰ ਲੱਗ ਰਹੇ ਨੇ। ਤੇ ਪ੍ਰਧਾਨ ਜੀ ਕੋਲ ਪਤਾ ਲੱਗਾ ਕਿ ਜਦੋਂ ਉਹ ਮੇਰੇ ਤੇ ਵਾਰ ਕਰ ਰਹੇ ਸੀ, ਬਾਰ-ਬਾਰ ਕਹਿ ਰਹੇ ਸੀ ਕਿ ਤੂੰ ਨਸ਼ੇ ਦੇ ਖਿਲਾਫ ਕਿਉਂ ਬੋਲਦਾ। ਤੇ ਜਿਹੜੀ ਨਸ਼ੇ ਦੇ ਖਿਲਾਫ ਸਰਕਾਰ ਵੀ ਆਪਣੀ ਆਵਾਜ਼ ਦੇ ਰਹੀ ਹੈ ਤੇ ਜੇ ਪਬਲਿਕ ਉਹਦਾ ਸਾਥ ਦੇ ਰਹੀ ਹੈ ਜਾਂ ਹਿੰਦੂ ਨੇਤਾ ਸਾਥ ਦੇ ਰਹੇ ਨੇ ਜਾਂ ਸਥਾਨੀ ਨੇਤਾ ਸਾਥ ਦੇ ਰਹੇ ਨੇ, ਪ੍ਰਸ਼ਾਸਨ ਨੂੰ ਚਾਹੀਦਾ ਕਿ ਉਹਨਾਂ ਲੋਕਾਂ ਦੇ ਖਿਲਾਫ ਇਹ ਕੜੀ ਤੋਂ ਕੜੀ ਕਾਰਵਾਈ ਕਰਕੇ ਰਮੇਸ਼ ਨਈਅਰ ਵਰਗੇ ਨੇਤਾ ਨੂੰ ਮਤਲਬ ਸੁਰੱਖਿਆ ਵੀ ਦੇਣੀ ਚਾਹੀਦੀ ਹੈ ਕਿ ਜਿਹੜੇ ਬਹੁਤ ਪੁਰਾਣੇ ਲੀਡਰ ਨੇ ਤੇ ਨਸ਼ੇ ਦੇ ਖਿਲਾਫ ਬੋਲਦੇ ਨੇ। ਕੱਲ੍ਹ ਸਾਡੇ ਪੰਜਾਬ ਦੇ ਪ੍ਰਧਾਨ ਯੋਗਰਾਜ ਸ਼ਰਮਾ ਜੀ ਆਪਣੀ ਪੂਰੀ ਪੰਜਾਬ ਦੀ ਟੀਮ ਦੇ ਨਾਲ ਇੱਥੇ ਆ ਰਹੇ ਨੇ। ਜੋ ਅਗਲਾ ਫੈਸਲਾ ਲੈਣਗੇ, ਪਾਰਟੀ ਉਹਦੇ ਨਾਲ ਖੜੀ ਰਹੇਗੀ।